ਸਰ, ਵਿਧਾਨ ਸਭਾ ਚੋਣਾਂ ਹੋ ਚੁੱਕੀਆਂ ਔਰ ਰਿਜ਼ਲਟ ਆ ਚੁੱਕਾ ਆ। ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣ ਗਈ ਆ। ਤੁਹਾਡਾ ਵੋਟਰਾਂ ਨੂੰ ਕੀ ਕਹਿਣਾ ਜੀ?
ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਤੇ ਬਹੁਤ ਬਹੁਤ ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ ਮੁਬਾਰਕਾਂ ਜੀ ਅਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਸਰਕਾਰ ਬਣਾਉਣ ਵਿੱਚ ਸਾਨੂੰ ਕਾਮਯਾਬ ਕੀਤਾ ਅਤੇ ਰਵਾਇਤੀ ਪਾਰਟੀਆਂ ਤੋਂ ਛੁਟਕਾਰਾ ਦਿਵਾਇਆ। ਅਸੀਂ ਆਪਣੇ ਫਗਵਾੜਾ ਵਾਸੀਆਂ, ਵੋਟਰਾਂ ਤੇ ਸਾਡੇ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ, ਜਿਸ ਵਿੱਚ ਆਮ ਵਿਅਕਤੀਆਂ ਦੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣਗੇ ਅਤੇ ਹੋਲੇ ਮਹੱਲੇ ਦੀਆਂ ਆਮ ਆਦਮੀ ਪਾਰਟੀ ਵੱਲੋਂ ਅਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ।
ਜਿਹੜੇ ਕੇਜਰੀਵਾਲ ਸਾਹਿਬ ਵੱਲੋਂ ਵਾਅਦੇ ਕੀਤੇ ਗਏ ਆ, ਜੋ ਮੈਨੀਫੈਸਟੋ ਦੇ ਵਿੱਚ ਹੈ, ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਮੇਰੀ ਫੋਟੋ ਨਹੀਂ ਲੱਗੇਗੀ, ਮੁੱਖ ਮੰਤਰੀ ਦੀ ਫੋਟੋ ਨਹੀਂ ਹੋਏਗੀ, ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਫੋਟੋ ਹੋਏਗੀ ਔਰ ਭਗਤ ਸਿੰਘ ਜੀ ਦੀ, ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਹੋਏਗੀ। ਤੇ ਇਹ ਜਿਹੜੇ ਵਾਅਦੇ ਆ, ਉਹ ਪੂਰੇ ਕੀਤੇ ਜਾਣਗੇ 5 ਸਾਲਾਂ ਦੇ ਵਿੱਚ?
ਬਿਲਕੁਲ ਜੀ, ਬਿਲਕੁਲ। ਜੋ ਜੋ ਉਹਨਾਂ ਨੇ ਕਿਹਾ ਸੀ ਪਹਿਲ ਦੇ ਆਧਾਰ ਤੇ, ਆਮ ਆਦਮੀ ਪਾਰਟੀ ਨੇ ਜਿੰਨੀਆਂ ਗਾਰੰਟੀਆਂ ਜਿੰਨੀਆਂ ਵੀ ਕਹੀਆਂ ਸੀਗੀਆਂ, ਜਿੱਦਾਂ ਬਿਜਲੀ ਦੀ ਲੈ ਲਓ, 1000 ਰੁਪਏ ਦੀ ਲੈ ਲਓ, ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਉਹਨਾਂ ਨੇ ਅੱਜ ਹੀ ਜਿਸ ਦਿਨ ਸਾਡੀ ਪਾਰਟੀ ਜਿੱਤੀ, ਉਸੇ ਦਿਨ ਉਹਨਾਂ ਨੇ ਕਿਹਾ ਸੀ ਇੱਕ ਇੱਕ ਜੋ ਵੀ ਉਹਨਾਂ ਨੇ ਗਾਰੰਟੀ ਦਿੱਤੀ ਆ, ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਵੇਗੀ, ਪਹਿਲ ਦੇ ਆਧਾਰ ਤੇ ਸਾਰਿਆਂ ਨੂੰ ਲਾਗੂ ਕੀਤੀਆਂ ਜਾਣਗੀਆਂ। ਅਤੇ ਸਾਡੇ ਵੋਟਰਾਂ ਦਾ, ਸਪੋਰਟਰਾਂ ਦਾ ਮੈਂ ਹੁਣ ਵੀ ਬਹੁਤ ਬਹੁਤ ਧੰਨਵਾਦ ਦੁਬਾਰਾ ਵੀ ਇਸ ਗੱਲ ਤੋਂ ਕਰ ਰਿਹਾ ਕਿ ਜੋ ਜੋ ਉਹਨਾਂ ਨੇ ਉਮੀਦਾਂ ਲਾਈਆਂ ਸੀ ਸਾਡੀ ਸਰਕਾਰ ਤੇ, ਉਹ ਪੂਰੀਆਂ ਉਹਨਾਂ ਸਾਰੀਆਂ ਤੇ ਪੂਰਾ ਉਤਰਾਂਗੇ ਜੀ।
ਧੰਨਵਾਦ।